ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚੇਲੇ ਬਣਦੇ ਕਿਦਾਂ ਨੇ ਹਾਲਾਂਕਿ ਤੁਸੀਂ ਮੱਤੀ ਮਾਰਕਸ ਲੂਕਾ ਯਹੂਨਾ ਦੇ ਵਿੱਚ ਇਹ ਗੱਲਾਂ ਨੂੰ ਪਾ ਸਕਦੇ ਹੋ ਜான் ਦੇ ਵਿੱਚ ਵੀ ਮਤਲਬ ਹਾਲੇਲੂਇਆ ਹਾਲੇਲੂਇਆ ਮਾਰਕਸ ਦੀ انجیل ਇੱਕ ਅਧਿਆਇ ਦੀ 16 ਤੇ 17 ਅਧਿਆਇ ਦੇ ਵਿੱਚ ਲਿਖਿਆ ਹੋਇਆ ਹੈ ਬੁੱਕ ਆਫ ਮਾਰਕ ਚੈਪਟਰ 1 ਵਰਸ 16 17 ਸੇਜ਼ਸ ਮਾਰਕਸ ਦੀ ਅੰਜੀਲ ਇੱਕ ਅਧਿਆਇ ਉਹਦੀ 16 ਤੇ 17 ਆਇਤ ਬੁੱਕ ਆਫ ਮਾਰਕ ਵਾਸ ਮਾਰਕ ਚੈਪਟਰ 1 ਵਾਸ 16 ਐਂਡ 17 ਗਲੀਲ ਦੀ ਛੀਲ ਦੇ ਕੰਡੇ ਉੱਤੇ ਫਿਰਦਿਆਂ ਉਸਨੇ ਸ਼ਮਾਉਨ ਅਰ ਸ਼ਮਾਉਨ ਦੇ ਭਰਾ ਅੰਦਰਿਆਸ ਨੂੰ ਛੀਲ ਵਿੱਚ ਜਾਲ ਪਾਉਂਦਿਆਂ ਦੇਖਾ ਕਿਉਂ ਜੋ ਉਹ ਮਾਛੀ ਸਨ ਯੇਸ਼ੂ ਨੇ ਉਹਨਾਂ ਨੂੰ ਆਖਿਆ ਮੇਰੇ ਮਗਰ ਆਓ ਤਾਂ ਮੈਂ ਤੁਹਾਨੂੰ ਮਨੁੱਖਾਂ ਦੇ ਸ਼ਿਕਾਰੀ ਬਣਾਵਾਂਗਾ ਜਿਸਿਸ ਵੌਕ ਬਿਸਾਈਡ ਦ ਸੀ ਆਫ ਗੈਲਿਲੀ ਹੀ ਸੋ ਸਾਈਮਨ ਐਂਡ ਹਿਸ ਬ੍ਰਦਰ ਐਂਡਰੂ ਕਾਸਟਿੰਗ ਅ ਨੈਟ ਇੰਟੂ ਦ ਲੇਕ ਫॉर ਥੇ ਵਰ ਫਿਸ਼ਰਮੈਨ ਕਮ ਫਾਲੋ ਮੀ ਜੀਸਸ ਸੈਡ ਐਂਡ ਆਈ ਵਿਲ ਸੈਂਡ ਯੂ ਆਊਟ ਟੂ ਫਿਸ਼ ਫॉर ਪੀਪਲ ਯੇਸ਼ੂ ਨੇ ਸਮਾਉਂ ਤੇ ਅੰਦਿਆਸ ਨੂੰ ਕਿਹਾ ਕਿ ਆਜੋ ਮੇਰੇ ਪਿੱਛੇ ਜੀਸਸ ਸੈਟ ਟੂ ਸਾਈਮਨ ਐਂਡ ਐਂਡਰੂ ਟੂ ਫਾਲੋ ਹਿਮ ਪਰ ਸੱਚੇ ਚੇਲਿਆਂ ਦਾ ਅੰਦਰ ਇਸ ਦੀ ਪ੍ਰੋਸੈਸ ਆਫ ਦਾ ਡਿਸਾਈਪਲ ਕਿੱਦਾਂ ਹੁੰਦਾ ਆ ਉਹ ਦੱਸਣ ਲੱਗਾ ਸੋ ਜਿਸ ਹੁਣ ਸ਼ੋ ਯੂ ਦਾ ਪ੍ਰੋਸੈਸ ਆਫ ਬਿਕਮਿੰਗ ਡਿਸਾਈਪਲ ਯੇਸ਼ੂ ਮਸੀ ਆਵਾਜ਼ ਮਾਰਦੇ ਨੇ ਅੰਡ ਜੀਸਸ ਇਸ ਕਾਲਸ them ਤੇ ਜਿਹੜਾ ਸੁਣਦਾ ਆ ਉਹ ਫਾਲੋ ਕਰਦਾ ਹੈ ਐਂਡ ਅ ਡਿਸਾਈਪਲ that hears follows him ਹਾਲੇਲੂਇਆ ਹਾਲੇਲੂਇਆ ਬੁਲਾਇਆ ਜਾਂਦਾ ਆ ਯੂ ਹੈਵ ਬੀਨ ਕਾਲਡ ਕੀ ਕੀਤਾ ਜਾਂਦਾ ਆ ਬੁਲਾਇਆ ਜਾਂਦਾ ਹੈ ਯੂ ਗੇਟ ਕਾਲਡ ਹੁਣੇ ਪ੍ਰਭੂ ਦੇ ਵਚਨ ਦੇ ਮੁਤਾਬਿਕ ਅਕੋਰਡਿੰਗ ਟੂ ਵਰਡ ਆਫ ਦ ਲਾਰਡ ਪ੍ਰਭੂ ਨਹੀਂ ਚਾਹੁੰਦਾ ਕੋਈ ਵੀ ਜਨਨਾਸ਼ ਹੋਵੇ ਦ ਲਾਰਡ ਹੀ ਡੋਸਨਟ ਵਾਂਟ ਐਨੀ ਵਨ ਟੂ ਬੀ ਪੈਰਿਸ਼ ਤੇ ਪ੍ਰਭੂ ਨੇ ਸਾਰਿਆਂ ਨੂੰ ਕੋਈ ਨਾ ਕੋਈ ਤੋੜਾ ਦਿੱਤਾ ਆ ਐਂਡ ਹੀ ਹੈਜ਼ ਗਿਵਨ ਐਵਰੀਵਨ ਅ ਹਿਸ ਸ਼ੋਅ ਫੀਰ ਦ ਟੈਲੈਂਟ ਸਾਨੂੰ ਸਾਰਿਆਂ ਨੂੰ ਉਹਨੇ ਬੁਲਾਇਆ ਆ ਐਂਡ ਹੀ ਹੀ ਹੈਜ਼ ਕਾਲਡ ਆਲ ਆਫ ਅਸ ਉਹਨੇ ਸਾਨੂੰ ਸੱਦਿਆ ਆ ਹੀ ਹੈਜ਼ ਕਾਲਡ ਅਸ ਸੱਦਿਆਂ ਹੋਿਆਂ ਚੋਂ ਫਿਰ ਉਹ ਚੋਣ ਲੈਂਦਾ ਆ ਐਂਡ ਹੀ ਹੀ ਚੂਜ਼ਸ ਦ ਪੀਪਲ ਫਰਮ ਦ ਵਨ ਹੀ ਕਾਲਡ ਹ Alleluia Alleluia ਹੁਣ ਅਸੀਂ ਸੱਦੇ ਹੋਏ ਆ ਕਿਉਂਕਿ ਅਸੀਂ ਯਿਸੂ ਤੇ ਪ੍ਰਤੀਤ ਕੀਤੀ ਆ ਹੁਣ ਅਸੀਂ ਇਹ ਵਿਸ਼ਵਾਸ ਕਰਦੇ ਕਿ ਅਸੀਂ ਉਹਦੇ ਚੇਲੇ ਆ ਹੁਣ ਮੱਤੀ ਦੀ ਅੰਜੀਲ ਉਹਦਾ 11 ਅਧਿਆਇ ਉਹਦੀ ਅਗਰ 28 ਤੋਂ 30 ਆਇਤ ਨੂੰ ਪੜ੍ਹੀਏ ਤੇ ਉਥੇ ਸਾਡੇ ਲਈ ਇੱਕ ਚੀਜ਼ ਹੈ ਜਿਹੜੀ ਅਸੀਂ ਉਥੇ ਸਿੱਖਣੀ ਹੈ ਬੋ ਕ ਮੈਥਿਊ ਚੈਪਟਰ 11 ਅਧਿਆਏ ਉਹਦੀ 28 ਤੋਂ ਲੈ ਕੇ 30 ਆਇਤ ਤੱਕ ਮੱਤੀ ਦੀ ਅੰਚਲ 11 ਅਧਿਆਏ ਉਹਦੀ 28 ਤੋਂ 30 ਆਇਤ ਤੱਕ ਮੇਰਾ ਚੂੜਾ ਆਪਣੇ ਉੱਤੇ ਲੈ ਲਵੋ ਅਤੇ ਮੈਥੋਂ ਸਿੱਖੋ ਇੱਥੇ ਖਤਮ ਮੈਨੂੰ ਪਤਾ ਮੈਂ ਦੋ ਆਇਤਾਂ ਬੋਲੀਆਂ ਪਰ ਜਿਹੜੀ ਸਾਡਾ ਟੌਪਿਕ ਹੈ ਅੱਜ ਮੈਥੋਂ ਸਿੱਖੋ ਇਸ ਇਜ਼ ਲਰਨ ਫਰਮ ਮੀ ਪਹਿਲਾ ਉਹਨੇ ਕੀ ਕੀਤਾ ਯਾ ਫਰਸਟ ਹੀ ਡਿਡ ਵਾਟ ਹੀ ਡਿਡ ਬੁਲਾਇਆ ਯਾ ਹੀ ਕੋਲਡ ਯੂ ਪਹਿਲਾ ਕੀ ਕੀਤਾ ਯਾ ਬੁਲਾਇਆ ਯਾ ਹੀ ਕੋਲਡ ਯੂ ਅਸੀਂ ਉਹਦੇ ਪਿੱਛੇ ਚੱਲਣ ਲੱਗ ਗਏ ਹਾਂ ਕੈਨ ਵੀ ਕੈਨ ਟੂ ਫਾਲੋ ਹਿਮ ਹੁਣ ਉਹਨੇ ਸਾਨੂੰ ਕਿਹਾ ਯਾ ਕੇ ਕਿਦੇ ਕੋਲੋਂ ਸਿੱਖਣਾ ਆ ਮੇਰੇ ਕੋਲ ਸਿੱਖੋ ਡੂ ਯੂ ਲਰਨ ਫਰਮ ਮੀ ਅਗਲੇ ਅਗਲੀ ਅਗਲਾ ਹਿੱਸਾ ਬਤਾ ਕੀ ਕਹਿੰਦਾ ਹੈ ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਹਾਂ ਅਤੇ ਤੁਸੀਂ ਆਪਣੇ ਜੀਵਾਂ ਵਿੱਚ ਆਰਾਮ ਪਾਓਗੇ ਹਾਲੇਲੂਇਆ ਹਾਲੇਲੂਇਆ ਪ੍ਰਭੂ ਕੋਲੋਂ ਕਿਉਂ ਸਿੱਖਣਾ ਆ ਪ੍ਰਭੂ ਦਾ ਚੇਲਾ ਕਿਉਂ ਬੰਨਾ ਆ ਕਿਉਂਕਿ ਉਹਦਾ ਸੁਭਾਅ ਜਿਹੜਾ ਆ ਬੜਾ ਕੋਮਲ ਆ ਤੇ ਉਹ ਬੜਾ ਮਨ ਦਾ ਗਰੀਬ ਆ ਬਿਕਾਜ਼ ਇਟਸ ਕੈਰੈਕਟਰ ਇਜ਼ ਜੈਂਟਲ ਐਂਡ ਹੀ ਇਜ਼ ਹੰਬਲ ਗਰੀਬ ਐ ਨਹੀਂ ਸੰਸਾਰ ਵਾਲਾ ਗਰੀਬ ਨਹੀਂ ਮਨ ਦਾ ਗਰੀਬ ਬਿਕਾਜ਼ ਫੋਰ ਇਨ ਦਾ ਮਾਈਂਡ ਮਨ ਦਾ ਮਨ ਦਾ ਗਰੀਬ ਮਨ ਦਾ ਬਿਕਾਜ਼ ਫੋਰ ਇਨ ਦਾ ਮਾਈਂਡ ਇਜ਼ ਬੀਇੰਗ ਫੋਰ ਇਨ ਦਾ ਮਾਈਂਡ ਨਿੱਤੇ ਮੇਰੇ ਯੇਸ਼ੂ ਵਰਗਾ ਅਮੀਰ ਕੋਈ ਵੀ ਨਹੀਂ ਆ And no one is rich like my lord jesus आकाश धरती जो कुछ है वो उदया and all that heaven and earth belongs to him that seunu kuch nahi de sakte and we cannot give any ashi te aap ode we also belong to him hallelujah hallelujah esli e cheliyan da process hai tin gallan ne cheliyan de process hallelujah hallelujah ek gall assi markus cho lai ke ohne ki kya follow me I want more say took from the mark bookmark and he said follow me matti ch assi liya mere kolo sikho and from the matthew he said learn from me fer assi markus ch gaye ha the we were back to the mark te othe kiah gaya ke main tuhannu ki banawanga manukhan de shikari banawanga then he said i will make you the fisherman tin cheezan the three things bulaye jana being called yeshu kolan sikhna learning from the lord jesus ਤੇ ਜਦੋਂ ਅਸੀਂ ਯਿਸੂ ਕੋਲੋਂ ਸਿੱਖਦੇ ਆ ਯਿਸੂ ਦਾ ਵਚਨ ਸਾਨੂੰ ਜਿੱਦਾਂ ਚਾਹੇ ਉਦਾਂ ਮੋਲਡ ਕਰ ਸਕਦਾ ਹੈ ਹਾਲੇਲੂਇਆ ਹਾਲੇਲੂਇਆ ਸਾਰਿਆਂ ਨੂੰ ਸਮਝ ਆ ਰਹੀ ਹੈ ਨਾ ਸੋ ਆਈ ਥਿੰਕ ਵੀ ਆਰ ਅੰਡਰਸਟੈਂਡਿੰਗ ਕਿ ਅਸੀਂ ਚੇਲੇ ਬਾਰੇ ਗੱਲ ਕਰ ਰਹੇ ਹਾਂ ਕਿ ਚੇਲਾ ਕਿੱਦਾਂ ਬਣਦਾ ਹੈ ਪਹਿਲੀ ਆਇਤ ਅਸੀਂ ਪੜ੍ਹੀ ਚੇਲਾ ਉਹ ਹੈ ਜਿਹੜਾ ਯੀਸ਼ੂ ਦੇ ਹੁਕਮਾਂ ਤੇ ਚੱਲਦਾ ਹੈ ਫਿਰ ਅਸੀਂ ਪੜਿਆ ਕਿ ਚੇਲਾ ਬਣਾਉਣ ਦੇ ਲਈ ਪ੍ਰਭੂ ਦੇਖਦਾ ਹੈ ਕਿ ਇਹ ਬੰਦਾ ਇਹ ਬੰਦਾ ਮੇਰੇ ਕੰਮ ਦਾ ਹੈ ਮੈਨੂੰ ਆਵਾਜ਼ ਮਾਰਦਾ ਹੈ And then the Lord sees to be make him a disciple that is his man worth more to me than I called him. ਫਿਰ ਜਦੋਂ ਉਹ ਬੰਦਾ ਪ੍ਰਭੂ ਦੇ ਕੋਲ ਆ ਜਾਂਦਾ ਹੈ ਫਿਰ ਪ੍ਰਭੂ ਕਹਿੰਦਾ ਕਿ ਹੁਣ ਮੈਂ ਮਨ ਦਾ ਕੋਮਲ ਹੈ ਮੇਰੇ ਕੋਲੋਂ ਸਿੱਖ। And then when he comes to him then he says learn from me. ਤੇ ਜਦੋਂ ਅਸੀਂ ਯਿਸੂ ਕੋਲੋਂ ਸਿੱਖਦੇ ਹਾਂ ਤੇ ਵੀ learn from Lord Jesus. ਫਿਰ ਸਾਨੂੰ ਪਰਮੇਸ਼ਰ ਆਪਣੀ ਮਰਜ਼ੀ ਦੇ ਮੁਤਾਬਿਕ ਜੋ ਉਹ ਚਾਵੇ ਉਹ ਬਣਾ ਦਿੰਦਾ ਹੈ। And then according to his own will he can make us whatever he wants to. You. ਉਹ ਮੱਛੀਆਂ ਫੜਨ ਵਾਲਿਆਂ ਨੂੰ ਮਨੁੱਖਾਂ ਦੇ ਸ਼ਿਕਾਰੀ ਬਣਾ ਦਿੱਤਾ ਹallelujah ਮੇਰੇ ਵਰਗੇ ਨੂੰ ਉਠਾ ਕੇ ਆਪਣਾ ਸਰਵੈਂਟ ਬਣਾ ਲਿਆ ਹੀ ਟੇਕਸ ਮੀ ਐਂਡ ਲਿਫਟਸ ਮੀ ਅਪ ਐਂਡ ਮੇਕਸ ਮੀ ਸਰਵੈਂਟ ਕਈਆਂ ਨੂੰ ਉਠਾ ਕੇ ਪ੍ਰਾਰਥਨਾ ਵਾਰੀਅਰ ਬਣਾ ਲਿਆ ਉਹ ਹੀ ਮਿਕਸ ਆਫ ਦਿਸ ਟੂ ਪ੍ਰੇਅ ਵਾਰੀਅਰਸ ਕਈਆਂ ਨੂੰ ਪ੍ਰੋਫਿਟ ਬਣਾ ਦਿੰਦਾ ਉਹ ਹੀ ਮਿਕਸ ਪ੍ਰੋਫੈਟ ਮਤਲਬ ਇਹ ਚੀਜ਼ਾਂ ਪ੍ਰਭੂ ਸਾਨੂੰ ਦਿੰਦੇ ਨੇ ਇਹ ਅਸੀਂ ਆਪ ਆਪਣੇ ਅੰਦਰੋਂ ਪੈਦਾ ਨਹੀਂ ਕਰ ਸਕਦੇ ਤੇ ਅਗਰ ਤੁਸੀਂ ਅਸਲ ਚ ਚੇਲੇ ਦਾ ਮਤਲਬ ਸਮਝਦੇ ਹੋ ਅਸਲ ਚ ਸਾਡੇ ਲਈ ਚੇਲੇ ਦਾ ਮਤਲਬ ਇਹ ਹੈ ਕਿ ਸਾਡੀ ਲਾਈਫ ਜਿੰਨੀ ਵੀ ਇਸ ਧਰਤੀ ਤੇ ਹੈ ਇਟ ਮੀਨਸ ਟੂ ਆਸ ਦਾ ਆਲ ਦਾ ਲਾਈਫ ਵੀ ਹੈਵ ਔਨ ਥਿਸ ਅਰਥ ਅਸੀਂ ਯੇਸ਼ੂ ਦੇ ਪਿੱਛੇ ਚੱਲਣਾ ਆ ਯੂ ਹੈਵ ਟੂ ਫੋਲੋ ਲਾਰਡ ਜੀਸਸ ਯੇਸ਼ੂ ਕੋਲੋਂ ਸਿੱਖਣਾ ਆ ਦ ਲਰਨ ਫਰਮ ਲਾਰਡ ਜੀਸਸ ਜਿੰਨੀ ਦੇਰ ਤੱਕ ਉਹ ਦੁਬਾਰਾ ਨਹੀਂ ਆ ਜਾਂਦਾ ਅੰਟਿਲ ਹੀ ਕਮਸ ਬੈਕ ਹਾਲੇਲੂਇਆ ਹਾਲੇਲੂਇਆ ਤਾਂ ਹੀ ਪ੍ਰਭੂ ਦਾ ਵਚਨ ਕਹਿੰਦਾ ਆ ਕਿ ਉਹੀ ਬਚਾਇਆ ਜਾਵੇਗਾ ਜਿਹੜਾ ਆਖਿਰ ਤੱਕ ਮੇਰੇ ਨਾਲ ਬਣਿਆ ਰਹੇਗਾ ਐਂਡ ਦ ਵਰਡ ਆਫ ਲਾਰਡ ਸੇਜ਼ ਦੋਸ ਪੀਪਲ ਵਿਲ ਬੀ ਸੇਵਡ ਹੂ ਸਟੇਜ਼ ਅੰਟਿਲ ਦੀ ਐਂਡ Hallelujah. hallelujah this is the process of becoming a disciple